ਲਓ ਵੀ ਮਿੱਤਰੋ। ਹਾਂ ਪੈਂਥੀ, ਤੂੰ ਫਿਰ ਗਮਲੇ ਬਹਿ ਗਿਆ ਆ ਕੇ। ਹਲੇ
ਸਤਿ ਸ਼੍ਰੀ ਅਕਾਲ ਜੀ। ਮਸੀ ਜਗ੍ਹਾ ਤੇ ਆਉਂਦੇ ਮਹਾਂਪੁਰਸ਼ ਸਾਡੇ ਦੁਕਾਨ ਤੇ।
ਕਹਿੰਦੇ ਨਾਲੇ ਫੋਨ ਦੀ ਪਾਰਟੀ ਹੋਈ ਵੀ, ਨਾਲੇ ਫਰੈਸਕੋ ਦੀ ਪਾਰਟੀ, ਉਹ ਪਾਰਟੀ।
ਹਾਏ, ਨਾਲੇ ਲੈਣੇ ਫੈਸਕੋ ਦੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ, ਤੇ ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਹੋਰ ਬਈ ਜਮਾ ਕਿਦਾਂ, ਠੀਕ ਠਾਕ?
ਠੀਕ ਠਾਕ, ਵਧੀਆ, ਹਾਂਜੀ।
ਚੜ੍ਹਦੀ ਕਲਾ ਲਾਗੇ ਆਪਣੀ ਚੱਕਤਲ ਕਰਨ ਰੋਜ਼ ਰੇਜ ਦੀ ਰੁਟੀਨ ਸ਼ੁਰੂ ਕਰਤੀ ਆ।
ਚੜ੍ਹਦੀ ਕਲਾ ਜੀ। ਹਾਂਜੀ। ਇਸ ਦੀ ਰੂਟੀਨ ਮੈਂ ਕਹਿੰਦੀ ਹਾਂ ਸੁੱਟ ਦਿੰਦੇ ਜੀ, ਵਿੱਚ ਬੈਠਦਾ ਤਾਂ ਹੈ ਨਹੀਂ ਜੀ ਇਹ।
ਇਹਨੂੰ ਸੁੱਟ ਦਿੰਦੇ ਹਾਂ। ਇਹ ਮੈਂ ਕਹਿੰਦਾ ਸ਼ਾਇਦ ਬਿੱਲੀਆਂ ਦਾ ਹੋਣਾ ਹੀ ਨਹੀਂਗਾ, ਪਰ ਫੋਟੋ ਤਾਂ ਉੱਤੇ ਬਿੱਲੀ ਦੀ ਬਣੀ ਯਾਰ।
ਹੈਗਾ ਤਾਂ ਜੀ ਬਿੱਲੀਆਂ ਦਾ ਹੈਗਾ ਤਾਂ ਬਿੱਲੀਆਂ ਦਾ, ਪਰ ਇਹ ਬੈਠਦਾ ਨਹੀਂ ਜੀ।
ਪੈਂਤੀ ਤੋਂ ਬਹਿੰਦੀ ਕਾਹਤੇ ਦੇ ਵਿੱਚ? ਮਿੱਤਰੋ ਪੈਂਤੀ ਆਪਣੀ ਬਿਲਕੁਲ ਠੀਕ ਹੋ ਗਈ ਆ, ਐਨ ਬਿਲਕੁਲ ਠੀਕ ਹੋ ਗਈ ਆ। ਐ ਰੋਟੀ ਪਾਣੀ ਖਾਂਦਾ ਰੱਜ ਕੇ ਤੇ ਘਰਾੜੇ ਮਾਰਦਾ ਹੈ, ਹਨਾ ਪੈਂਤੀ? ਪਰ ਇਹਦੇ ਵਿੱਚ ਨਹੀਂ ਬਹਿੰਦਾ ਪੁੱਤ, ਇਹ ਚ ਬਹਿ ਜਾ ਕਰ। ਲੈ ਆ ਦੇਖ, ਇਹਦੇ ਦੰਦੀ ਵੜਦਾ ਦੇਖ। ਹਾਂ, ਦੋ ਤਿੰਨ ਦਿਨ ਪਾਰ ਨਹੀਂ ਕੀਤਾ ਨਾ। ਚੱਲ ਵਿੱਚ ਵੜ ਜਾ, ਚੱਲ। ਜੇ ਇਹ 'ਚ ਬਹਿ ਜਾ ਕਰੇ ਠੰਡ ਠੰਡ ਮੌਜ ਨਹੀਂ ਕਰੇਗਾ ਤੂੰ, ਹੈ ਪੈਂਤੀ?
ਬਹਿ ਜਾ।
ਜੇ ਵਿੱਚ ਬਹਿ ਜਾ ਮੈਂ ਠੰਡ ਠੰਡ ਮੌਜ ਨਹੀਂ ਕਰੇਗਾ ਪੁੱਤ। ਹੂੰ ਆਏ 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 ਆਏ। ਨਾ ਬਈ ਨਾ ਬਈ ਨਾ ਬਈ ਨਾ ਬਈ ਨਾ ਬਈ ਨਾ ਬਈ। ਅੱਜ ਖਾਣ ਵਾਸਤੇ ਕੀ ਬਣਾਤਾ ਫਿਸ਼ਮਾ?
ਅੱਜ ਜੀ ਧਰੇ ਹੋਏ ਆ ਆਲੂ ਪਕੌੜੇ।
ਆਲੂ ਪਕੌੜੇ ਕੁੱਕਰ ਦੇ ਮਿੱਤਰੋ, ਪਕੌੜੇ ਤੇ ਬੜੀਆਂ, ਸਹੀ ਗੱਲ ਆ।
ਹਾਂਜੀ, ਬੜੀਆਂ ਆਲੂ ਪਕੌੜੇ ਬੜੀਆਂ।
ਦੇਖਦੇ ਆ ਉਧਰ ਪਕੌੜੇ ਤਿਆਰੀਆਂ ਲਾ ਰਹੇ ਨੇ ਤਰੀ ਦੇ ਵਿੱਚ, ਤੇ ਇੱਧਰ ਕੀ ਆ?
ਹਾਂਜੀ। ਇੱਧਰ ਨਮਕੀਨ ਚੌਲ ਧਰੇ ਆ ਜੀ, ਬੱਚਿਆਂ ਨੂੰ ਵਧੀਆ ਲੱਗਦੇ ਕੁਛ ਨਹੀਂ ਮੰਮਾ ਥੋੜੇ ਨਮਕੀਨ ਚੌਲ ਵੀ ਬਣਾ ਦਿਆ ਕਰੋ, ਉਹਨਾਂ ਨੇ ਦਹੀਂ ਨਾਲ ਖਾਣੇ ਹੁੰਦੇ ਆ ਜੀ ਦੁਪਹਿਰ ਨੂੰ।
ਨਾ ਠੀਕ ਹੈ। ਅਸਲ ਨਾਲ ਜਿਹੜਾ ਚੀਜ਼ ਹੁੰਦੀ ਹੈ ਜ਼ਰੂਰੀ ਹੁੰਦੀ ਆ, ਕਿਉਂਕਿ ਨਾ ਸਾਰਾ ਦਿਨ ਜਿਹੜਾ ਹੁੰਦਾ ਬੰਦਾ ਕੰਮ ਕਰਦਾ ਹੈ, ਸਿਰਫ ਆਹ ਚੀਜ਼ ਪਿੱਛੇ ਕਰਦਾ ਹੁੰਦਾ, ਰੋਟੀ ਪਿੱਛੇ ਕਰਦਾ ਹੁੰਦਾ।
ਹਾਂਜੀ, ਉਹ ਤਾਂ ਹੈ।
ਇਸ ਕਰਕੇ ਮੈਂ ਵੀ ਚਾਹੁੰਦਾ ਹੁੰਦਾ ਵੀ ਵਲੌਗ ਦੇ ਵਿੱਚ ਆਹ ਵਾਲਾ ਕਲਿੱਪ ਤਾਂ ਜ਼ਰੂਰ ਆਵੇ ਵੀ ਰੋਟੀ ਪਾਣੀ ਵਾਲਾ, ਕਿਉਂਕਿ ਸਾਰਾ ਦਿਨ ਬੰਦਾ ਦੌੜ ਭੱਜ ਬੰਦੇ ਦੀ ਮੁੱਕਦੀ ਆ ਕਿ ਤਾਂ ਰੋਟੀ ਪਾਣੀ ਤੇ ਮੁੱਕਦੀ ਆ,
ਹਾਂਜੀ। ਹਾਂਜੀ, ਇਹਦੇ ਪਿੱਛੇ ਹੀ ਇਨਸਾਨ ਸਾਰਾ ਦਿਨ ਭੱਜਿਆ ਫਿਰਦਾ।
ਭੱਜਿਆ ਫਿਰਦਾ, ਠੀਕ ਨਹੀਂ? ਇਸ ਕਰਕੇ ਮੇਰਾ ਹੁੰਦਾ ਵੀ ਆਪਣੇ ਵਲੌਗ ਦੇ ਵਿੱਚ ਇੱਕ ਕਲਿੱਪ ਜ਼ਰੂਰ ਹੋਵੇ ਆਪਣੇ ਚੁੱਲ੍ਹੇ ਤੇ ਅੱਜ ਕੀ ਬਣਿਆ ਖਾਣ ਵਾਸਤੇ।
ਹਾਂਜੀ, ਕਿਉਂਕਿ ਘਰ ਬਿਨਾਂ ਵੀ ਕਿਤੇ ਨਾ ਕਿਤੇ ਵਿਚਾਰਾ ਕੋਈ ਇਨਸਾਨ ਸਾਰ ਸਕਦਾ, ਪਰ ਖਾਣੇ ਬਿਨਾਂ ਨਹੀਂ ਸਾਰ ਸਕਦਾ।
ਨਹੀਂ ਸਾਰ ਸਕਦਾ ਸੀ, ਰੱਬ ਨੇ ਪੇਟ ਲਾਇਆ, ਇਹ ਭਰਨਾ ਹੀ ਪੈਣਾ। ਇਹ ਆਪਾਂ ਬਾਹਰ ਕੱਢਦੇ ਤਾਂ ਲੋੜ ਨਹੀਂ ਆਪਾਂ ਹੁਣ। ਪੈਂਥਰ ਨੇ ਬਹੁਤ ਦਾਤਨ ਕੁਰਲੇ ਕਰ ਲਏ ਆਪਣੇ, ਇਹਦੀ ਕੋਈ ਲੋੜ ਨਹੀਂ, ਇਹ ਇੱਥੇ ਬਾਹਰ ਹੈ। ਦੇਖੋ ਪਤਾ ਹੁੰਦਾ ਮਿੱਤਰੋ ਕਿਹੜੀ ਚੀਜ਼ ਨੇ ਕਦੋਂ ਕੰਮ ਆਉਣਾ, ਨਹੀਂ ਪਤਾ ਹੁੰਦਾ। ਇਹ ਗਮਲੇ ਸਾਨੂੰ ਕਿਆ ਪਤਾ ਨਹੀਂ ਪੈਂਥਰ ਆ ਢਿੱਡ ਕੇ ਠੀਕ ਹੋਣਾ ਨਾ ਕੋਈ, ਮਤਲਬ ਇਦਾਂ ਹੀ ਬਹੁਤ ਚੀਜ਼ਾਂ ਹੁੰਦੀਆਂ ਆਪਣੀ ਜ਼ਿੰਦਗੀ ਦੇ ਵਿੱਚ ਜਿਹਨਾਂ ਨਾਲ ਆਪਾਂ ਨੂੰ ਆਪਾਂ ਇਮੇਜਿਨ ਵੀ ਨਹੀਂ ਕਰ ਸਕਦੇ ਹੁੰਦੇ ਵੀ ਇਹ ਚੀਜ਼ਾਂ ਨਾਲ ਆਪਾਂ ਨੂੰ ਕੀ ਫਾਇਦਾ ਹੈ। ਫਾਇਦਾ ਹਰ ਚੀਜ਼ ਦਾ ਫਾਇਦਾ ਹੁੰਦਾ ਹੈ, ਸਿੱਕੇ ਦੇ ਹਮੇਸ਼ਾ ਦੋ ਪਹਿਲੂ ਹੁੰਦੇ ਆ। ਅੱਜ ਮੌਸਮ ਬਹੁਤ ਸੋਹਣਾ, ਬਾਹਰ ਦੇਖੋ ਧੁੱਪ ਲੱਗੀ ਹੈ ਬਹੁਤ ਸੋਹਣੀ, ਤੇ ਧੁੱਪ ਦਾ ਪੂਰਾ ਪੂਰਾ ਆਨੰਦ ਵੀ ਲੈ ਰਹੇ ਆ ਤੇ ਮਾਣ ਵੀ ਲਿਆ, ਕੱਪੜੇ ਕੁੱਪੜੇ ਧੋਤੇ ਆ, ਗੱਲਬਾਤ ਐਨ ਓਕੇ ਕਰਾ ਦਈਏ।
ਹਾਂਜੀ। ਹਾਂਜੀ।
ਮਸ਼ੀਨ ਚੱਲਣੀ ਜ਼ਰੂਰੀ ਹੁੰਦੀ ਹੈ ਧੁੱਪ ਦੇ ਵਿੱਚ, ਹਨਾ?
ਹਾਂਜੀ ਹਾਂਜੀ ਹਿਸਾਬ
ਸਿਰਫ ਆਪਣੇ ਕਿੰਨੀ ਵਾਰ ਮਸ਼ੀਨ ਚੱਲਦੀ ਹੈ ਇੱਕ ਹਫ਼ਤੇ ਦੇ ਵਿੱਚ?
ਪਤਾ ਹੀ ਨਹੀਂ ਜੀ, ਕੋਈ ਹਿਸਾਬ ਨਹੀਂ ਹੈਗਾ ਜੀ ਕਿੰਨੀ ਵਾਰੀ ਚੱਲ ਲੈਂਦੀ ਹੈ।
ਫਿਰ ਵੀ ਉਹ ਐਸਟੀਮੇਟ ਜਿਹਾ
ਮੈਂ ਕਹਿੰਦੀ ਆ ਪੰਜ ਸੱਤ ਵਾਰੀ ਤਾਂ ਘੱਟੋ ਘੱਟ ਚੱਲ ਲੈਂਦੀ।
ਸੱਤ ਦਿਨ ਹੁੰਦੇ ਹਫ਼ਤੇ 'ਚ, ਇਹ ਰੋਜ਼ ਚੱਲਦੀ ਹੈ।
ਰੋਜ਼ ਹੀ ਚੱਲਦੀ ਆ ਜੀ ਮੋਸਟਲੀ। ਹਾਂਜੀ।
ਆਓ ਕਦੇ ਗੁਰਸ਼ਾਨ ਦੇ ਕੱਪੜੇ, ਕਦੇ ਕਿਹਦੇ ਕੱਪੜੇ, ਕਦੇ ਕਿਹਦੇ ਕੱਪੜੇ।
ਕਦ ਕਿਹਦੇ ਕੱਪੜੇ, ਹਾਂਜੀ, ਚੱਲੀ ਜਾਂਦੀ ਹੁੰਦੀ ਆ। ਹਾਂਜੀ।
ਸਹੀ ਗੱਲ ਆ ਨਾ, ਚਾਹੀਦਾ ਵੀ ਹੈ ਬੀਬੀਆਂ ਦਾ ਇਹ ਵੀ ਮਿੱਤਰੋ ਅਹਿਮ ਹੈ, ਬਹੁਤ ਵੱਡਾ ਰੋਲ ਹੁੰਦਾ ਹੈ ਬੀਬੀਆਂ ਦਾ ਘਰ ਪਰਿਵਾਰ ਨੂੰ ਸਾਂਭਣ ਦੇ ਵਿੱਚ, ਰਿਸਪੈਕਟ ਕਰਨੀ ਚਾਹੀਦੀ ਆ। ਹਾਂ ਪੈਂਤੀ, ਤੂੰ ਫਿਰ ਗਮਲੇ ਬਹਿ ਗਿਆ ਆ ਕੇ, ਹਲੇ ਕੱਚ ਹੈਗੀ ਆ? ਹੈ ਚਿੜੀਏ, ਹੈ ਚਿੜੀਏ, ਹਲੇ ਕੱਚ ਹੈਗੀ ਆ? ਇੱਧਰ ਖਾ ਇਹਨੂੰ ਆ ਕੇ, ਇੱਧਰ ਘਾਹ ਖਾ ਕੇ ਦੰਦੀ ਵੱਢਦੇ ਮੇਰੇ। ਹੂੰ ਘਾਹ ਖਾਓ ਤੁਸੀਂ।
ਠੰਡਾ ਪਿਆ ਫਰਸ਼, ਅੰਦਰ ਵੜ ਕੇ ਬਹਿ ਜਾ ਤੂੰ। ਹੋਰ ਮਨਸਾ, ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ, ਠੀਕ ਠਾਕ?
ਚੜ੍ਹਦੀ ਕਲਾ ਮਲ।
ਨਹੀਂ ਆ ਰਹੀ।
ਕਰਦਾ ਕੰਮ ਸਟਾਰਟ ਫਿਰ ਤਾਂ ਖਤਮ ਵੀ ਕਰਤਾ?
ਹਾਂਜੀ ਹਾਂਜੀ। ਨਾ ਖਤਮ, ਕੰਮ ਤਾਂ ਖਤਮ ਕਰਤਾ। ਲੱਕੜ ਵਾਲੇ ਨੇ ਕੀਤਾ ਫੋਨ?
ਮੈਂ ਫੋਨ ਕਰਦਾ ਉਹਨੂੰ ਉਹਨੂੰ ਕੀਤਾ ਨੀ, ਮੈਂ ਕੱਲ ਦਾ ਮੈਸੇਜ ਕੀਤਾ ਉਹਨੂੰ ਮੇਰਾ।
ਹਾਂਜੀ। ਤਾਂ ਹੀ ਫਿਰ ਆਏ ਨਹੀਂ। ਮੈਂ ਚਲੋ ਉਹ ਆ ਜਾਂਦੇ ਤਾਂ ਹੀ ਫਿਰ ਸਾਫ਼ ਕਰਦੇ ਅੰਦਰ ਲੱਕੜਾਂ ਸਾਫ਼ ਕਰ ਉਹ।
ਮੈਂ ਉਹਨੂੰ ਹੁਣੇ ਕਰਦਾ ਮੈਸੇਜ, ਠੀਕ ਹੈ।
ਠੀਕ ਹੋ ਗਿਆ।
ਨੋਨੋ ਆਪਣਾ ਸਮਾਨ ਲਿਆਇਆ।
Fatica.
Ciao nonno, tutto bene?
Ciao bello, tutto bene, niente in ordine.
Dai, eh, nonno sempre numero uno.
Niente ordine. Già, già
Uno, uno.
Un numero uno.
girata tutta la storta, non
Eh, ho girato a, a Giustiniana.
è Giustiniano.
Quanti chilometri hai fatto nonno oggi?
Oggi ho fatto tre. Aspetta, eh.
ਨੋਨੋ ਸਾਰਾ ਕੁਝ ਫੋਨ 'ਚ ਰਿਕਾਰਡ ਰੱਖਦਾ ਆਪਣਾ ਵੀ ਕਿੰਨੇ ਕਿਲੋਮੀਟਰ ਤੁਰਦਾ ਹੈ। ਹਰ ਰੋਜ਼ ਦਾ ਪੰਜ ਛੇ ਕਿਲੋਮੀਟਰ ਨੋਨੋ ਤੁਰਦਾ, ਪੰਜ ਛੇ ਕਿਲੋਮੀਟਰ, ਪੰਜ ਛੇ chilometri al giorno।
No, no, al giorno sì. tre e ventisette.
ਤਿੰਨ ਕਿਲੋਮੀਟਰ, ਤਿੰਨ kilometre ਤੇ
tre cinquecento, eh, cinquecentoventi passi.
Mitri.
ਪੰਜ ਸੌ metri passi, ਪੰਜ ਹਜ਼ਾਰ।
Sì, no, cinquemila. cinquemilacentodiciannove metri. U- uguale a chilometri tre.
Capito?
Eh, capito.
ਪੰਜ ਹਜ਼ਾਰ ਸਟੈਪ ਤੁਰਿਆ ਨੋਨੋ ਅੱਜ ਤੇ ਤਿੰਨ ਕਿਲੋਮੀਟਰ ਤੇ ਤੁਰ ਪਿਆ।
A sera faccio anche sette chilometri.
ਸੱਤ ਉਹ ਜੀ ਸੱਤ ਕਿਲੋਮੀਟਰ ਹੀ ਨੋਨੋ ਕਹਿੰਦਾ ਅੱਜ ਸੱਤ ਕਿਲੋਮੀਟਰ ਤੁਰਨਾ ਨੋਨੋ ਨੇ।
Sì.
ਨੋਨੋ bene ਹੈ।
Eh,
ਸਤਾਸੀ ਸਾਲ ਦੀ ਉਮਰ ਦੇ ਵੀ ਨੋਨੋ ਪੰਜ ਛੇ ਕਿਲੋਮੀਟਰ ਮੇਰੇ ਤੋਂ ਰੋਜ਼ ਤੁਰਦਾ ਹੈ
eh, eh, insomma,
ਉਹ ਵੀ ਟਾਰਗੇਟ ਨਾ।
ਨਾ। ਸਹੀ ਗੱਲ ਹੈ, ਟਾਰਗੇਟ ਰੱਖਿਆ ਨਾ ਨੋਨੋ।
ਹਾਂਜੀ।
insomma, che
Bravo nonno, bravo.
Bravo nonno. Ma quando sei giovane, quando corri?
eh, quando si ero giovane,
Ah, pa- lo sai perché? Perché tu sei poliziotto, carabinieri sempre gira, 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 quindi <laughs> sì.
eh, io sempre in piedi,
Dentro macchina però.
Sì.
sempre, sempre in, no, le macchine io ho biciclette, cioè,
Ah, quando biciclette, sì.
Certo, ਹਾਂ। ਨੋਨੋ ਕਹਿੰਦਾ, ਨੋਨੋ ਆਪਣਾ ਨਾ ਐਕਸ, ਮੈਂ ਤੁਹਾਨੂੰ aspetta, ਨੋਨੋ ਆਪਣਾ ਨਾ ਇਹ ਸੀਗਾ ਐਕਸ ਮਿਲੀਤਾਰੇ, ਮਰਸ਼ੈਲੋ ਸੀਗਾ। ਕਹਿੰਦਾ ਵੀ ਅੱਜ ਕੱਲ੍ਹ ਤਾਂ ਲੋਕ ਗੱਡੀਆਂ 'ਚ ਘੁੰਮਦੇ ਆ, ਵੀ ਜਦ ਮੈਂ ਪੁਲਿਸ ਵੀ ਸੀਗਾ ਨਾ, ਉਹ ਤਾਂ ਸਾਈਕਲ ਤੇ ਘੁੰਮਦੇ, ਸਾਈਕਲ ਤੇ ਘੁੰਮਦੇ ਸੀਗੇ, ਸਾਈਕਲ ਦੇ ਉੱਤੇ।
ਸਾਈਕਲਾਂ ਤੇ ਵੀ ਜਾਂਦੇ Dai.
In una caserma in Sardegna avevamo due biciclette e due cavalli, perché tutte pattuglie montagne,
Ah,
ਆ ਓਕੇ,
tutto il, il banditismo sardo era tremendo.
Tremendo. ਨੋਨੋ ਕਹਿੰਦਾ ਸਰਦੇਨੀਆ ਵਿੱਚ ਡਿਊਟੀ ਸੀ ਇਹਦੀ, ਇਹਨਾਂ ਕੋਲ ਦੋ ਸਾਈਕਲ ਸੀਗੇ, ਦੋ ਘੋੜੇ ਸੀਗੇ, ਕਿਉਂਕਿ ਸਾਰੇ ਪਹਾੜ ਸੀ ਉੱਥੇ।
Eh, eh, anni cinquantasette cinquantotto.
ਉੱਨੀ ਸੌ ਛਪੰਜਾ ਸਤਵੰਜਾ ਦੀ ਗੱਲ ਕਰਦਾ ਨੋਨੋ, ਆਪਣੇ
Eh, vabbè,
ਭੈਣ ਜੀ
ਜੰਮਣ ਤੋਂ ਕਿਤੇ ਪਹਿਲਾਂ ਦੀ ਗੱਲਬਾਤ ਹੋ ਰਹੀ ਹੈ ਹਰਮਨ ਸਿਆਂ।
passati settanta anni sono passati.
ਸੋ passati ਸੱਤਰ ਸਾਲ ਲੰਘ ਗਏ ਕਹਿੰਦਾ ਗੱਲ ਨੂੰ।
Eh, vabbè.
Vabbè nonno, però comunque complimenti.
Vabbè, vabbè, comunque ancora, ancora ma ospedale mi hanno rimesso a posto.
Dai, hospital ਵਾਲਿਆਂ ਨੇ ਕਿਹਾ, ਕਹਿੰਦਾ ਵੀ ਤੂੰ ਠੀਕ ਹੈ, ਮੈਂ ਤੁਰ ਫਿਰ ਮਾੜਾ ਜਿਹਾ।
Adesso mi hanno fatto pure.
Vabbè nonno, riposati.
Ciao.
Sei grande.
ਨੋਨੋ ਦਾ ਸਪੇਰਾ ਲੈ ਕੇ ਆਉਂਦਾ ਨਾ ਤਾਂ ਸਾਨੂੰ ਦੇਖ ਜਿਵੇਂ ਇੱਥੇ ਅਸੀਂ ਹੈਲਪ ਜ਼ਰੂਰ ਕਰਦੇ ਹਾਂ। ਜਿਵੇਂ ਹਰਮਨ ਦੇਖੋ, ਹੁਣ ਪਾਣੀ ਕਾਸਾ ਚੱਕ ਕੇ ਤੁਰਨਾ ਔਖਾ ਵਾ ਬੰਦੇ ਨੂੰ।
ਹਾਂਜੀ, ਰੱਖ ਸਕਦੇ ਹਾਂ।
ਤੇ ਓਕੇ ਹਰਮਨ, ਮੈਂ ਲੱਕੜ ਦਾ ਫੋਨ ਕਰ ਦਿੰਦਾ ਵੱਲ, ਨਾਲੇ ਸਮਾਨ ਚੱਕ ਕੇ ਲਿਆਉਣਾ, ਠੀਕ ਹੈ?
ਹਾਂਜੀ, ਚਲੋ। ਹਾਂਜੀ, ਠੀਕ ਹੋ ਗਿਆ।
ਓਕੇ, ਮਿਲਦੇ ਆਂਗੇ ਫਿਰ।
ਹਾਂਜੀ, ਓਕੇ।
ਹੁਣ ਆਪਾਂ ਆਏ ਸੀਗੇ ਆਪਣੇ ਜਿਹੜੇ ਵੀਡੀਓ ਮੈਨੇਜਰ, ਉਹਨਾਂ ਕੋਲ ਆਏ ਸੀਗੇ। ਤੁਹਾਨੂੰ ਮਾਰੀਓ ਮਿਲਾਉਣਾ। ਮਾਰੀਓ ਬੈਠਾ ਨਾ ਲੰਚ ਕਰ ਰਿਹਾ, ਮਾਰੀ ਲੰਚ ਕਰ ਰਿਹਾ। Come stai Mario?
Ragazzi, mi hanno...
Tutto bene?
Sì, sono in prigione praticamente.
<laughs>
<chuckles> Pure te.
ਪੌੜੀਆਂ ਤੇ ਬੈਠਾ ਧੁੱਪ ਸੇਕ ਰਿਹਾ ਮਾਰੀਓ ਹੈ Mario.
Non ho capito.
No, su scale, prende il sole, saprà.
Sì, come all'università, no? Come siamo ragazzi noi.
Eh, tu ci sei ragazzo.
Manca solo <chuckles> Non si può dire.
<laughs> Tutto a posto Mario?
Sì.
Tutto bene, buon Natale ora.
Sono mancato ieri. Mi hanno detto che non, non ti sono mancato.
No, mancato, mancato.
Veramente.
Sì, vabbè Mario. Buon lunch.
Grazie.
ਹੁਣ ਆਪਾਂ ਨੇ ਰੁਕਣਾ ਹੈ ਆਪਣੇ ਭਾਈ ਉਹਨਾਂ ਦੀ ਫੈਕਟਰੀ ਮਨਜੀਤ ਸਿੰਘ ਦੇ। ਅੱਜ ਇੱਕ ਫੇਸਤਾ ਹੈ, ਬਰਥਡੇ ਪਾਰਟੀ ਆਈ ਵੀ ਸੀਗੀ ਤੇ ਉਹਨਾਂ ਦਾ ਸਮਾਨ ਆਰਡਰ ਕੀਤਾ ਵਾ ਸੀਗਾ। ਰੋਮ ਸ਼ਹਿਰ ਨਾ ਮਿੱਤਰੋ ਸਾਰੇ ਹੀ ਇਦਾਂ ਬਸ ਪਹਾੜੀ ਤੇ ਬਣਿਆ ਹੋਇਆ ਹੈ। ਕਿਤੇ ਨਿਮਾਣ ਹੈ ਤੇ ਕਿਤੇ ਉੱਚਾ, ਕਿਤੇ ਉੱਚਾ ਕਿਤੇ ਨੀਵਾਂ, ਬਸ ਇਦਾਂ ਹੀ ਬਣਿਆ ਹੋਇਆ ਹੈ। ਤੇ ਸਾਰਾ ਸ਼ਹਿਰ ਇਦਾਂ ਹੀ ਹੈ, ਤੁਹਾਨੂੰ ਰੋਮ ਸ਼ਹਿਰ ਪੱਧਰਾ ਨਹੀਂ ਮਿਲਣਾ ਹੈਗਾ। ਸਾਡੇ ਵਾਲੇ ਪਾਸੇ ਦਾ ਖਾਸ ਤੌਰ ਦੇ ਉੱਤੇ ਚੜ੍ਹਾਈਆਂ ਧਰਾਈਆਂ ਜਿੱਦਾਂ ਨਾ ਪਹਾੜੀ ਏਰੀਆ ਘੁੰਮਦੇ ਨੇ ਆਪਾਂ, ਬਸ ਇੱਕ ਲੇਖੇ ਦਾ ਪਹਾੜੀ ਏਰੀਆ ਹੈ ਜਿਹੜਾ ਰੋਮ ਸ਼ਹਿਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ Manjeet Singh, ਕੀ ਹਾਲ ਚਾਲ ਹੈ?
Ecco, arrivato Nagra, eh.
ਚੜ੍ਹਦੀ ਕਲਾ ਜੀ, ਠੀਕ ਠਾਕ ਹੋ? ਸਤਿ ਸ਼੍ਰੀ ਅਕਾਲ ਜੀ। ਆਹ ਵਾਲਾ ਸਮਾਨ ਆਪਾਂ ਨੇ ਲੈ ਕੇ ਜਾਣਾ ਨੇ, ਪਿਸੇਤੇ ਬਿਆੰਕੀ ਲੈ ਕੇ ਜਾਣੇ ਆ। ਦੱਸ ਦੇ ਵਿਸ਼ਾਲ ਕਿਹੜਾ ਸਮਾਨ ਹੈ ਯਾਰ?
ਇਹ ਤੁਹਾਡੇ ਅਰਾਂਚੀਨੀ ਆ ਭਾਜੀ।
ਇਹ ਵਿਸ਼ਾਲ ਨੇ ਤਿਆਰ ਕੀਤਾ ਸਮਾਨ।
ਸਤਿ ਸ਼੍ਰੀ ਅਕਾਲ ਜੀ। ਇਹ ਤੁਹਾਡੀ ਸੱਠ ਅਰਾਂਚੀਨੀ ਆ, ਦੋ ਕਿਲੋ ਪਸੀਤੇ ਰੋਸੇ ਸਫੋਲੀਆ, ਇੱਕ ਕਿਲੋ ਬਿਆੰਕੀ ਆ।
ਤਰਮਜੀਰੀ ਹੋ ਗਈਆਂ ਬਿਆੰਕੇ, ਠੀਕ ਹੈ ਜੀ।
ਉਹ ਜੀ ਹਾਂਜੀ, ਉਹ ਜੀ ਇਹ ਕੀਵੀ ਤੁਸੀਂ ਖਾ ਸਕਦੇ ਹੋ, ਇਹ ਅਸੀਂ ਕਰਸਤਾਰੇ ਬਣਾ ਰਹੇ ਜੀ।
ਆ ਕੀਵੀ ਸਾਡੀ ਹੋ ਕੀਵੀ ਵੀ ਠੀਕ ਹੋ ਗਿਆ। ਆਹ ਵਾਲਾ ਸਮਾਨ ਹੈ ਜਿਹੜਾ ਆਪਾਂ ਲੈ ਕੇ ਜਾਣਾ ਰਿਨ ਫਰੇਸਕੋ ਦਾ ਬਣੀ ਦਾ। ਲਿਆਓ ਜੀ, ਠੀਕ ਹੋ ਗਿਆ। ਗਿਰਨੇ ਦਾ ਨਹੀਂ ਇਹ ਨਾ।
ਨਹੀਂ,
ਲੈ ਵੀ ਆਹ ਵਾਲਾ ਮਿੱਤਰੋ ਪਸਤੀਚਰੀਆ ਹੈ, ਲੈਬੋਰੇਟੋਰੀਓ ਪਸਤੀਚਰੀਆ ਦੋਲਚੇ ਮਿਓ। ਬਰਥਡੇ ਪਾਰਟੀਆਂ ਦੇ ਕੋਈ ਫੰਕਸ਼ਨ ਹੋਵੇ, ਦੋਲਚੇ, ਮਿੱਠਾ, ਤੱਤਾ, ਠੰਡਾ ਜੋ ਵੀ ਖਾਣਾ ਹੋਵੇ, ਤੁਸੀਂ ਇਸ ਨੰਬਰ ਤੇ ਆਰਡਰ ਕਰ ਸਕਦੇ ਹੋ ਤੇ ਡਿਲੀਵਰੀ ਫ੍ਰੀ ਆ। ਥੋੜਾ ਸਿਸਟਮ ਇਹ ਤਾਂ ਥੋੜਾ ਉਲਟ ਹੈ, ਨਾਲੇ ਤਾਂ ਸਮਾਨ ਲੈ ਕੇ ਜਾਓ ਤੇ ਨਾਲੇ ਚਾਹ ਪਿਲਾ ਕੇ ਜਾਓ। ਆ ਦੇਖੋ ਦਵਿੰਦਰ ਭਰਾ ਹੁਣ ਖੜੇ ਪਿਆ ਵਾ ਹੈ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਮਸੀ ਜਗ੍ਹਾ ਤੇ ਆਉਂਦੇ ਮਹਾਂਪੁਰਸ਼ ਸਾਡੇ ਦੁਕਾਨ ਤੇ।
ਕਹਿੰਦੇ ਨਾਲੇ ਫੋਨ ਦੀ ਪਾਰਟੀ ਹੋਈ ਵੀ, ਨਾਲੇ ਰਿਨ ਫਰੇਸਕੋ ਦੀ ਪਾਰਟੀ, ਦੋ ਦੋ ਪਾਰਟੀ।
ਹਾਏ, ਨਾਲੇ ਜਾਣੇ ਫੈਸਕੋ ਦੀ ਪਾਲਟੀ ਆ, ਨਾਲੇ ਸਾਡੀ ਧਰਤੀ ਸਾਡੀ ਫੈਕਟਰੀ ਪਵਿੱਤਰ ਕਰ ਦਿੱਤੀ।
ਹੁਣ ਚਾਹ ਦਾ ਛਕਾਉਂਦੇ ਸਾਰੇ ਮੁੰਡਿਆਂ ਨੂੰ।
ਲੈ ਘੁੱਟ ਜਾ ਦਿਖਾਉਂਦੇ ਆ। ਹੋਰ ਛੇ
ਕਿੰਨੇ ਜਾਣਾ ਵਿਕਾਸ, ਵਿਸ਼ਾਲ ਕਿੰਨੇ ਜਾਣੇ ਆ
ਅਸੀਂ ਵੇਟ 'ਚ ਹੀ ਖਲੋਤੇ ਆ,
ਛੇ ਜਣੇ ਆ।
ਹੈ?
ਅਸੀਂ ਵੇਟ 'ਚ ਹੀ ਖਲੋਤੇ ਆ,
ਆ ਦੇਖੋ, ਆ ਦੇਖੀ ਆਈ ਬਣਾ ਔਰ ਤਾਂ
ਬਸ ਤੇ ਵੇਟ 'ਚ ਹੀ ਖੜੇ ਆ ਵੀ ਮੈਂ ਵੀ ਵੀ ਕਿਤੇ ਪਿੱਛੇ ਮੈਂ ਵੀ ਚਾਹ ਚਾਹ ਵੀ।
ਆ ਦੇਖੋ ਵਿਸ਼ਾਲ ਨੇ ਵਿਸ਼ਾਲ ਨੇ ਪਿਛੇਤੇ ਚੱਕੀ ਖੜੇ ਆ ਆਪਣੇ, ਕਹਿੰਦੇ ਵੀ ਚਾਹ ਲਿਓ ਫਟਾਫਟ। ਬਸ ਲਿਆਏ ਹੁਣੇ। ਕਿੰਨੇ ਜਾਣੇ? ਛੇ ਜਾਣੇ,
ਛੇ ਆਪਾਂ ਹੋ ਗਏ ਭਾਜੀ, ਚਾਰ ਪੰਜ ਛੇ ਜਣੇ।
ਛੇ ਜਾਣੇ। ਲਓ ਭਾਈ, ਠੀਕ ਹੈ ਭਾਜੀ, ਫਿਰ ਓਕੇ ਜੀ, Thank you, ਧੰਨਵਾਦ।
ਚੱਲੇ ਜੀ।
ਤੁਸੀਂ ਕਰੋ ਕੰਮ ਕਰ ਮਾਰੋ ਨਿਗਾ।
ਓਕੇ ਮਹਾਰਾਜ, ਆਟਾ ਬਣਾ ਲਈਏ ਜੀ।
ਓਕੇ ਦਾਵੀ ਦੇ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਓਕੇ ਜੀ।
Okay sir, okay.
Traffic ਦੇਖੋ ਯਾਰ ਕਿੱਦਾਂ ਲੱਗੀ ਹੋਈ ਆ। ਇਹ ਹੁਣ ਆਪਾਂ ਗ੍ਰਾਂਦੇ ਰਿਕਾਰਡ ਤੋਂ ਉਤਰੇ ਆ, ਜੋ ਉਤਰ ਕੇ ਨਾ ਆਪਾਂ ਆਪਣੇ ਸ਼ਹਿਰ ਵਾਲੇ ਰੋਡ ਨੂੰ ਜਾਂਦੇ ਆ, ਇੱਥੇ ਲਗਭਗ ਟ੍ਰੈਫਿਕ ਇਦਾਂ ਹੀ ਹੁੰਦੀ ਆ, ਟਾਈਮ ਕੋਈ ਵੀ ਹੋਵੇ, ਚਾਹੇ ਸਵੇਰ ਦਾ ਹੋਵੇ ਤੇ ਚਾਹੇ ਹੋਵੇ ਸ਼ਾਮ ਦਾ। ਰਿਨ ਫ੍ਰਿਸਕੋ ਤਾਰਤੀ ਆਪਾਂ ਸਮਾਨ ਲੈ ਗਏ ਸੀ ਨਾ, ਆਪਾਂ ਇੱਥੇ ਲੈ ਕੇ ਆਏ ਸੀਗੇ। ਇਹ ਹੈਗਾ ਕਾਜ਼ਾ ਡੈਲ ਰਿਪੋਜ਼ੋ, ਜਿੱਥੇ ਬਜ਼ੁਰਗਾਂ ਨੂੰ ਰੱਖਿਆ ਜਾਂਦਾ ਹੈ, ਇਹ ਉਹ ਵਾਲੀ ਜਗ੍ਹਾ ਹੈ। ਤੇ ਕ੍ਰਿਸਮਸ ਦੇ ਚੱਲਦੇ ਆ ਇਹਨਾਂ ਨੇ ਕੋਈ ਫੇਸਤਾ ਕਰਨਾ ਸੀਗਾ ਤੇ ਉਹਦੇ ਸੰਬੰਧ ਦੇ ਵਿੱਚ ਆਪਾਂ ਨੂੰ ਆਰਡਰ ਕੀਤਾ ਸੀ ਇਹਨਾਂ ਨੇ। ਆਹ ਸਾਰੀ ਜਿਹੜੀ ਹੈਗੀ ਆ ਇਹ ਕਾਜ਼ਾ ਰਿਪੋਜ਼ੋ ਹੈ, ਇਹਦੇ ਅੰਦਰ ਬਜ਼ੁਰਗ ਰੱਖੇ ਹੋਏ ਨੇ ਇਹਨਾਂ ਨੇ। ਗੁਰਸ਼ਾਨ ਵੀਰ ਨੂੰ ਮਿਲੋ, ਇਹ ਰਸਤੇ ਆਉਂਦੇ ਆਪਾਂ ਇਹਨੂੰ ਬਿਠਾ ਲਿਆ ਸੀ ਗੱਡੀ ਦੇ ਵਿੱਚ, ਨਾਲੇ ਸਕੂਲ ਤੋਂ ਆ ਰਿਹਾ ਸੀ, ਤੁਰਿਆ ਆ ਰਿਹਾ ਸੀ, ਭੱਜਿਆ ਦੂਹੋ ਦੂਹ ਕਰਦਾ ਨਾ ਕਹਿੰਦਾ ਦੂਰ ਦੂਰ ਕਰਦੀ ਨਾ, ਕਹਿੰਦਾ ਬੱਸ ਡਿੱਕਣੀ ਆ ਮੈਂ।
ਬੱਸ ਤਾਂ ਤੁਰੀ ਨਹੀਂ ਪਿੱਛੋਂ ਹੀ।
ਹਾਂ, ਜਾਨੂੰ ਕਹਿੰਦਾ ਬੱਸ ਨੇ ਪਹੁੰਚਣਾ, ਉਹ ਤੋਂ ਪਹਿਲਾਂ ਮੈਂ ਘਰ ਪਹੁੰਚ ਜਾਣਾ।
ਹੂੰ।
ਫਿਰ ਕੁਦਰਤੀ ਇਹਨੂੰ ਪਾਪਾ ਮਿਲ ਗਏ ਰਸਤੇ ਦੇ ਵਿੱਚ, ਪਾਪਾ ਨੇ ਫਿਰ ਗੱਡੀ ਬਿਠਾ ਲਈ, ਨਾਲੇ ਅਸੀਂ ਦੋਏ ਰਲ ਕੇ ਉਹਨੂੰ ਰੇਲਵੇ ਸਟੇਸ਼ਨ ਉਤਾਰਨ ਵਾਸਤੇ ਆ ਗਏ ਤੇ ਹੁਣ ਘਰ ਜਾ ਕੇ ਗੁਰਸ਼ਾਨ ਨੂੰ ਆਪਾਂ ਉਤਾਰ ਦੇਣਾ।
ਹੂੰ। ਹੂੰ। ਹੂੰ।
ਹਾਂ ਜਾਨ ਸਿੰਘ, ਹੋਰ ਕਿੱਦਾਂ ਪੜ੍ਹਾਈ ਓਕੇ ਆ?
ਹੋਰ। ਓਕੇ ਪੂਰਾ।
ਕੋਈ ਹੋਰ ਗੱਲਬਾਤ ਕਹਿਣੀ ਚਾਹੁੰਦਾ ਉਹਨਾਂ ਭੈਣ ਭਰਾਵਾਂ ਨੂੰ? ਕੋਈ ਕੋਈ ਸਲੂਤੇ ਵਗੈਰਾ ਕਰਨਾ ਤਾਂ ਕਰ ਦੱਸ ਦੇ ਮੈਨੂੰ ਮਾੜਾ ਜਿਹਾ।
ਨਹੀਂ ਨਹੀਂ, ਸ਼ੁਰੂ ਤੇ ਹੋ ਗਿਆ ਬਸ।
ਹੋ ਗਿਆ।
ਹੋ ਗਿਆ।
ਪੈਂਥੀ ਨੀ ਪੈਂਥੀ ਨੀ ਪੈਂਥੀ, ਅਰੇ ਕੌਣ ਆ ਗਿਆ? ਗੁਰਸ਼ਾਨ ਵੀਰ ਆ ਗਿਆ। ਅਰੇ
ਉਹਨੂੰ ਪਤਾ ਲੱਗਿਆ ਚੰਬਲੇ ਫਿਰਦਾ ਹੈ।
ਇਹ ਪੂਰਾ ਚਾਵਲ ਵੱਜੇ ਇਹ।
ਪੂਰਾ ਚਾਵਲ ਲਿਆ ਜੀ।
ਹੋਰ ਕੀ, ਅੱਜ ਠੀਕ ਹੈ ਮਾੜਾ ਜਿਹਾ? ਸਿਹਤਾਂ ਠੀਕ ਆ ਅੱਜ ਇਹਦੀਆਂ? ਅੱਜ ਪੂਰਾ ਐਨ ਕਾਟੋ ਫੁੱਲਾਂ ਤੇ ਸਾਡੀ ਪੈਂਥੀ ਦੀ, ਹਨਾ ਪੈਂਥੀ? ਅਰੇ ਪੈਰ ਤੇਰੇ ਗੁਲਾਬੀ ਰੰਗ ਦੇ ਪੈਰ ਕੁੜੇ।
ਮੈਂ ਪੁੱਤ ਇੱਥੇ ਬਿਠਾ ਦੇ।
ਨਾ ਉਹ ਨਾ।
ਆ ਗਿਆ ਪੁੱਤ। ਚਾਚੀ ਦਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਖੁਸ਼ ਅਮਾ?
ਹਾਏ ਹਾਏ ਗੁਰਸ਼ਾਨ ਛੱਡ ਲੈ, ਜਦੇ ਚੰਬੜ ਜਾਂਦਾ ਜਦੇ ਇੱਥੇ ਬਿਠਾ ਦੇ। ਹਾਂਜੀ ਵਧੀਆ, ਠੀਕ ਠਾਕ।
ਠੀਕ ਹੋ ਗਿਆ। ਸਮਾਨ ਮੈਂ ਲਿਆਂਦਾ ਤੇ ਉਹ ਤੋਂ ਛੱਡ ਵੀ ਯਾਰ ਇਨਫ੍ਰਿਸਕ ਸਾਰੀ, ਠੀਕ ਹੈ?
ਸਹੀ ਹੈ ਜੀ, ਵਧੀਆ।
ਤੇ ਖਾਣਾ ਪੀਣਾ ਕੁਛ ਨਹੀਂ, ਮੈਂ ਖਾਇਆ ਭਾਈ ਉਹਨਾਂ ਕੋਲ ਉੱਥੇ।
ਹਾਂਜੀ, ਮੈਨੂੰ ਪਤਾ ਲੱਗ ਗਿਆ ਸੀ, ਮੈਂ ਹੁਣ ਤਾਂ ਖਾ ਲਿਆ ਹੋਣਾ ਉਹਨੇ ਕੁਛ ਨਾ ਕੁਛ।
ਹਾਂ, ਉਹ ਸਾਰੇ ਬੈਠੇ ਕਹਿੰਦੇ ਵੀ ਖਾ ਲਾ ਤੂੰ ਵੀ, ਮੈਂ ਨਾਲੇ ਫਿਰ ਉਹਨਾਂ ਦੇ ਦੋ ਫੁਲਕੇ ਆਪਾਂ ਛਕ ਲਏ, ਠੀਕ ਹੈ?
ਸਹੀ ਹੈ ਜੀ, ਕੋਈ ਗੱਲ
ਮੈਨੂੰ ਦੋ ਕੁਝ।
ਠੀਕ ਹੋ ਗਿਆ।
ਗੁਰਸ਼ਾਨ ਵੀ ਲੇਟ ਆ ਗਿਆ।
ਕੁਸ਼ਾਂ ਨੂੰ ਦੋ, ਦੋ ਨਹੀਂ, ਕੁਸ਼ਾਂ ਨੂੰ ਚਾਰ ਫੁਲਕੇ ਦੋ ਬਾਈ।
ਹਾਂਜੀ, ਲੇਟ ਹੋ ਗਿਆ, ਸਾਢੇ ਤਿੰਨ ਹੋ ਗਏ, ਘੰਟਾ ਲੱਗ ਗਿਆ ਹਨਾ।
ਹੂੰ ਤੇ ਤੁਸੀਂ ਛਕੋ ਪ੍ਰਸ਼ਾਦਾ ਪਾਣੀ ਸ਼ਾਨ ਵੀਰ, ਤੇ ਮੈਂ ਜਾ ਕੇ ਸਮਾਨ ਆਪਣਾ ਸਮਾਨ ਲਿਆਵਾਂ ਰਸੋਈ ਨਾਲ ਜਾ ਕੇ, ਠੀਕ ਹੈ?
ਹੂੰ। ਹੂੰ।
ਓਕੇ ਜੀ।
ਹੁਣ ਟਾਈਮ ਸੱਤ ਵੱਜ ਗਏ ਮਿੱਤਰੋ ਤੇ ਆਪਾਂ ਆਪਣੀ ਸ਼ਾਪ ਤੇ ਪਹੁੰਚ ਗਏ ਹਾਂ। ਹੁਸ਼ਮ, ਕਬਾਬ ਚਾਹੀਏ ਤੁਹਾਨੂੰ ਉਧਰ?
ਹਾਂਜੀ, ਕਬਾਬ ਚਾਹੀਦਾ ਜੀ। ਉਹ ਜਿੰਨਾ ਘੱਟ ਸੀ ਮੈਂ ਕੱਟ ਲਿਆ ਜੀ, ਫਿਰ ਨਵਾਂ ਲਗਾ ਦਾਂਗੇ ਜੀ।
ਚਾਹੀਦਾ ਕਬਾਬ? ਹਾਂਜੀ, ਠੀਕ ਹੋ ਗਿਆ। ਲਓ ਵੀ ਆਪਾਂ ਹੁਣ ਇੱਕ ਵਾਰ ਜਾ ਕੇ ਮੈਗਜ਼ੀਨ ਉਧਰ ਕਬਾਬ ਚੱਕ ਲਈਏਗਾ ਆਪਣਾ, ਤੇ ਉਸ ਤੋਂ ਬਾਅਦ ਹੋਰ ਕੋਈ ਚੀਜ਼ ਚਾਹੀਦੀ ਦੱਸ ਦਿਓ ਮੈਗਜ਼ੀਨ ਦੇ ਵਿੱਚ। ਆਪਾਂ ਜਿਹੜੀ ਮਤਲਬ ਕਬਾਬ ਹੋ ਗਏ ਜਾਂ ਫਿਰ ਹੋਰ ਇਦਾਂ ਦੇ ਜਿਵੇਂ ਕਰਤੋਨ ਹੋ ਗਏ, ਚੀਜ਼ਾਂ ਸਾਰੀਆਂ ਆਪਾਂ ਉਧਰ ਮੈਗਜ਼ੀਨ ਦੇ ਵਿੱਚ ਰੱਖਦੇ ਹਾਂ। ਮੈਂ ਉਧਰ ਲੈ ਕੇ ਆਇਆ ਨਾ, ਨਿਗਾਹ ਮਾਰਦੇ ਹੋਰ ਕੋਈ ਸਮਾਨ ਚਾਹੀਦਾ ਹੋਇਆ ਉਹ ਵੀ ਮੈਂ ਜਾ ਕੇ ਲਿਆਉਂ, ਠੀਕ ਹੈ? ਲਓ ਵੀ ਮਿੱਤਰੋ, ਲਿਆਂਦਾ ਕਬਾਬ। ਆਪਾਂ ਕਬਾਬ ਲਿਆਂਦਾ ਵੀਹ ਕਿਲੋ ਦਾ। ਚੱਲ ਸਾਰਾ Stai ਸਾਰਾ ਦੀ ਦੇ ਹੈ। Questo no, bambino, questo è venti chili, oh. No, bambino che venti chili.
Il bambino ne pesa tre.
tre quattro chili. Ciao. ਕਹਿੰਦੀ ਜਵਾਕ ਚੱਕਿਆ ਹੋਇਆ ਗੋਦੀ, ਮੈਂ ਕਿਹਾ ਜਵਾਕ ਨੂੰ ਚੱਕਿਆ ਹੋਇਆ, ਕਬਾਬ ਚੱਕਿਆ ਹੋਇਆ, ਵੀਹ ਕਿਲੋ ਦਾ ਕਬਾਬ ਹੈਗਾ। ਚਲੋ ਓਕੇ। ਹਾਂ, ਇਹ ਤਾਂ ਸ਼ਿਮਲਾ ਮਿਰਚ ਨਹੀਂ ਹੈ, ਪੈਪਰੋਨੀ। ਹੋਰ ਬਾਕੀ ਸਾਰਾ ਓਕੇ ਆ? ਹਾਂਜੀ। ਹੈ ਸ਼ਮਾ, ਇਹਨੂੰ ਐਨੇ ਵੱਢ ਮਲ, ਇਹਨੂੰ ਕਰਦਾ ਵੱਢ ਨਿਬੇੜ ਦੇ।
ਹਾਂਜੀ। ਹਾਂਜੀ,
ਦੂਜਾ ਕਬਾਬ ਮੈਂ ਲਿਆਂਦਾ ਅੰਦਰ, ਆਪਾਂ ਉਹ ਲਾ ਦਿੰਦੇ, ਠੀਕ ਹੈ, ਫਟਾਫਟ ਹੁਣੇ। ਫਿਰ ਬਾਅਦ ਚ ਕਈ ਵਾਰ ਹੈ
ਸਹੀ ਹੈ ਜੀ, ਬਸ ਇੱਕ ਇੱਕ ਵਾਰੀ ਹੋਰ ਕੱਟ ਲਾਂਗੇ ਫਿਰ ਸਹੀ ਕੱਟ ਹੋਏਗਾ।
ਬਾਅਦ 'ਚ ਕਈ ਵਾਰ ਜਦੋਂ ਗਾਹਕ ਆਏ ਨੇ, ਇਹ ਠੰਡਾ ਵੀ ਟਾਈਮ ਲੱਗਦਾ ਪੱਕਣ ਵਾਸਤੇ, ਆਪਾਂ ਪਹਿਲਾਂ ਪਕਾ ਦਈਏ ਨਾ।
ਨਹੀਂ, ਅੱਜ ਮੈਂ ਕਾਫੀ ਕੱਟ ਲਿਆ ਜੀ।
ਸਹੀ ਹੈ, ਵਧੀਆ ਕੀਤਾ ਤੈਂ ਅੱਜ। ਆਰਡਰ ਆਰਡਰ ਕਬਾਬ ਕਾਫੀ ਐਵੇਂ ਸਹੀ ਨੇ, ਪਹਿਲਾਂ ਹੀ ਲਾ ਦਈਏ ਆਪਾਂ ਕਬਾਬ ਆਪਣਾ, ਠੀਕ ਹੈ?
ਹਾਂਜੀ।
ਕਿਉਂਕਿ ਬੁੱਧਵਾਰ ਹੈ ਮਿੱਤਰੋ ਅੱਜ, ਬੁੱਧਵਾਰ ਨੂੰ ਆਪਣੇ ਆਫਰ ਲੱਗੀ ਹੁੰਦੀ ਸ਼ਾਪ ਦੇ ਉੱਤੇ, ਹਰ ਪੀਜ਼ਾ ਪੰਜ ਯੂਰੋ ਦਾ। ਜਿਹੜਾ ਵਾਲਾ ਪੀਸ ਤੁਹਾਡਾ ਪੀਜ਼ਾ ਤੇ ਆਹ ਵਾਲਾ trentatré centimetre ਵਾਲਾ। ਇਹ ਹਰ ਪੀਜ਼ਾ ਆਪਾਂ ਦਿੰਦੇ ਹਾਂ ਪੰਜ ਪੰਜ ਯੂਰੋ ਦਾ। ਤੇ ਪੀਜ਼ਾ ਕਬਾਬ ਆਪਣਾ ਫੇਮਸ ਆਪਣੇ ਸ਼ਹਿਰ ਦੇ ਵਿੱਚ। ਮੰਨ ਲਾ ਵੀ ਅੱਜ ਦਾ ਹਰ ਬੰਦੇ ਨੇ ਪੀਜ਼ਾ ਕਬਾਬ ਖਾਣਾ ਹੀ ਖਾਣਾ ਹੈ। Allora Riccardo, tutto a posto?
Eh, tutto a posto, tutto a posto.
Come è andato oggi? Bene?
Bene, bene, oggi ho lavorato tanto, no?
ਮਿੱਤਰੋ, Riccardo ਨਾ ਆਪਣਾ, Riccardo quanti anni lavora con me?
Ma ormai sono tre e mezzo tipo.
tre quattro anni quasi, più di tre e mezzo anni.
Sì, sì, sì.
ਚਾਰ ਸਾਲ ਲਗਭਗ ਮਿੱਤਰੋ ਹੋ ਗਿਆ ਆਪਣੇ ਰਿਕਾਰਡੋ ਨਾਲ ਕੰਮ ਕਰਦਾ। Riccardo, bravo Riccardo, grazie mille Riccardo.
Eh, Numero due.
Numero
Numero no, oggi numero uno del Riccardo, oggi uno, ਅੱਜ ਆਪਾਂ ਰਿਕਾਰਡੋ ਨੰਬਰ ਇੱਕ ਦੇਣਾ।
Oggi uno, oggi uno.
ਅੱਜ ਆਰਡਰ ਬਹੁਤ ਕੀਤਾ ਰਿਕਾਰਡੋ ਨੇ। Oggi dato numero uno perché oggi fatti tante consegne te.
Vai.
Bravo ragazzo. ਠੀਕ ਹੈ ਹਰਮਨ ਸਿੰਘ,
ਹਾਂਜੀ ਹਾਂਜੀ, ਨਹੀਂ, ਵਧੀਆ ਮੁੰਡਾ ਕਰਦਾ ਕੰਸੇਨੀਆਂ, ਵਧੀਆ।
ਮੁੰਡਾ ਵਧੀਆ ਕੰਮ ਕਰਦਾ। ਹਰਮਨ ਤੇਰੇ ਤੋਂ ਪਹਿਲਾਂ ਸੀਗਾ ਨਾ?
ਨਹੀਂ, ਇਹ ਹਾਂਜੀ, ਮੇਰੇ ਤੋਂ ਦੋ ਤਿੰਨ ਮਹੀਨੇ ਪਹਿਲਾਂ ਹੀ ਆਇਆ, ਦੋ ਮਹੀਨਾ ਕੁ ਪਹਿਲਾਂ ਆਇਆ।
ਹਾਂ, ਇਹ ਦੋਨੇ ਤੁਸੀਂ ਦੋਨੇ ਇਕੱਠੇ ਹੀ ਆਏ ਆ ਦੋਨੇ।
ਹਾਂਜੀ ਹਾਂਜੀ।
Mm?
Lui ha tu sei venuto prima di due o tre mesi prima.
Un mese prima quasi arrivato.
Sì, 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 lo stesso, stesso proprio, lo stesso mese.
Stessi anni, quanti anni?
Eh sì.
ventidue?
ventidue.
ventidue, ventidue, sì, sì.
ventidue, sì, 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 ventidue, sì.
ventidue tu? ਇਕੱਠੀ ਤੁਹਾਡੀ ਉਮਰ ਹੈ, ਇੱਕ ਸਾਲ ਦੇ ਹਾਣੇ ਪ੍ਰਮਾਣੀ ਤੁਸੀਂ।
Mm?
Ah, anno.
ਖਾਣ ਪ੍ਰਮਾਣ ਦੇ ਆ ਆਨੀ।
Anno ਤਾਂ ਮੈਂ ਹੈਗਾ ਵੀਹ venticinque। ਹਾਂਜੀ।
ਹਾਂ, ਤੁਸੀਂ ਵੇਖਿਓ।
ਆ ਆ ਵੇਖੋ, ਮੈਨੂੰ ਲੱਗਦੇ ਸੇਮ ਨੇ। ਅ, ਇਹਦੇ ਦਾੜੀ, ਇਹ ਦਾੜੀ ਰੱਖਦੇ ਨਹੀਂ, ਆਪਾਂ ਮਤਲਬ ਕਿ ਰੱਖਦੇ ਹਾਂ।
ਹਾਂ, ਸਹੀ ਗੱਲ ਹੈ। ਹਾਂ, ਇਹ ਫਰਕ ਪੈ ਜਾਂਦਾ।
ਹਾਂਜੀ।
Va bene, grazie mille, ci vediamo domani.
A posto, a domani.
ਹੁਣ ਮਿੱਤਰੋ ਟਾਈਮ ਗਿਆਰਾਂ ਵੱਜ ਕੇ ਅਠੱਤੀ ਮਿੰਟ ਹੋ ਗਏ ਆ, ਪੌਣੇ ਬਾਰਾਂ ਹੋ ਗਏ ਆ। ਅੱਜ ਆਪਾਂ ਲੇਟ ਹੋ ਗਏ ਕੰਮ ਖਤਮ ਕਰਦੇ, ਕਿਉਂਕਿ ਅੱਜ ਬੁੱਧਵਾਰ ਸੀਗਾ, ਆਪਣੇ ਆਫਰ ਲੱਗੀ ਹੋਈ ਸੀਗੀ, ਇਸ ਕਰਕੇ ਨਾ ਕੰਮ ਕਾਰ ਚੱਲਦੇ ਚੱਲਦੇ ਸਾਡਾ ਅੱਜ ਕਾਫੀ ਜ਼ਿਆਦਾ ਲੇਟ ਹੋ ਗਿਆ। ਤੇ ਵਿੱਚੋਂ ਮੈਂ ਸਿਮਰ ਘਰੇ ਭੇਜ ਸੀਗੀ, ਮੈਂ ਕਿਹਾ ਵੀ ਐਂ ਕਰ ਵੀ ਜਾ ਕੇ ਰੋਟੀ ਪਾਣੀ ਬਣਾਇਆ, ਜਿਹੜੇ ਕਬਾਬ ਤੇਰੇ ਹੋਣਗੇ ਮੈਂ ਵਿੱਚ ਬਾਅਦ ਪੰਚਾ ਬਣਾ ਦੂੰਗਾ, ਵੀ ਬਾਅਦ ਚ ਆਪਾਂ ਲੇਟ ਹੋ ਜਾਣਾ ਕਿਉਂਕਿ ਆਰਡਰ ਕਾਫੀ ਸੀਗੇ। ਰੋਟੀ ਪਾਣੀ ਬਣਾਤੀ ਨਾ ਬਾਅਦ ਚ ਇਧਰ ਵੀ ਕਿਤੇ ਜਾ ਕੇ ਉੱਥੇ ਜਾ ਕੇ ਤਲ ਕੇ ਬੈਠ ਗਏ ਉੱਥੇ ਜਾ ਕੇ।
ਹਾਂਜੀ। ਨਹੀਂ ਜੀ ਨਹੀਂ, ਕਿੱਥੇ, ਮੈਂ ਤਾਂ ਕਾਹਲੀ ਕਾਹਲੀ ਬਣਾਇਆ ਹੀ ਸੀ, ਬਸ ਫਿਰ ਟਾਈਮ ਲੱਗ ਜਾਂਦਾ ਰੋਟੀ ਨੂੰ।
ਚਲੋ ਵਧੀਆ ਕੀਤਾ, ਕਿਉਂ ਮੈਨੂੰ ਪਤਾ ਸੀਗਾ ਵੀ ਸਾਡੇ ਆਰਡਰ ਕਾਫੀ ਸੀ, ਵੀ ਲੇਟ ਹੋ ਹੀ ਜਾਣਾ ਆਪਾਂ ਨੇ ਘੁੰਮ ਘੁਮਾ ਕੇ, ਤੇ ਲੇਟ ਹੋ ਵੀ ਗਏ ਆ, ਪੌਣੇ ਬਾਰਾਂ ਹੋਣੇ ਹੋ ਗਏ ਲਗਭਗ ਮਿੱਤਰੋ। ਤੇ ਬਾਕੀ ਕੁੱਲ ਮਿਲਾ ਕੇ ਹਾਂ ਉਨਤਾਲੀ ਹੋ ਗਏ, ਪੌਣੇ ਬਾਰਾਂ ਹੋਣੇ ਹੋ ਗਏ।
ਅੱਜ ਕਿੰਨਾ ਟਾਈਮ ਹੋ ਗਿਆ? ਉਨਤਾਲੀ ਹੋ ਗਏ।
ਤੇ ਰੋਟੀ ਪਾਣੀ ਬਣੀ ਵੀ ਆ, ਜਾ ਕੇ ਆਪਾਂ ਛਕਣੀ ਹੋਈ ਗੱਲੀ ਹੁਣ। ਤੇ ਮੈਂ ਕੁੱਲ ਮਿਲਾ ਕੇ ਅੱਜ ਦਾ ਦਿਨ ਮਿੱਤਰੋ ਆਪਾਂ ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ, ਵਲੌਗ ਵੀ ਬਣਾਇਆ, ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ। ਉਮੀਦ ਕਰਦੇ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਬਾਕੀ ਤੁਹਾਡੇ ਸਾਰੀਆਂ ਭੈਣਾਂ ਦਾ, ਸਾਰੇ ਭਰਾਵਾਂ ਦਾ, ਸਾਰੇ ਵੀਰਾਂ ਦਾ, ਸਾਰੇ ਬੱਚਿਆਂ ਦਾ ਜਿਹੜੇ ਆਪਣੇ ਵਲੌਗ ਨੂੰ ਦੇਖਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thanks, ਧੰਨਵਾਦ ਹੈ। ਤੁਸੀਂ ਇੰਨਾ ਪਿਆਰ ਦਿੰਦੇ ਹੋ ਸਾਡੇ ਪਰਿਵਾਰ ਨੂੰ, ਮੈਨੂੰ, ਗੁਰਸ਼ਾਨ ਵੀਰ ਨੂੰ, ਸਿਮਰ ਨੂੰ, ਸਾਡੇ ਪਰਿਵਾਰ ਤੋਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੁਹਾਡਾ ਬਹੁਤ ਬਹੁਤ thanks, ਧੰਨਵਾਦ। ਤੇ ਬਾਕੀ ਇੱਥੇ ਤੇ ਬਾਕੀ ਇਹਦੇ ਨਾਲ ਇੱਥੇ ਆਪਣਾ ਜਿਹੜਾ ਵਲੌਗ ਬੰਦ ਕਰਦਾ।
ਥੱਕ ਗਏ।
ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਜਿਹੜਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਹੋਰ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।